The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਸ਼ਹਿਰ ਦੇ ਵਿੱਚ ਦੇਰ ਰਾਤ ਇੱਕ ਵੱਡੀ ਤੇ ਦਰਦਨਾਕ ਘਟਨਾ ਵਾਪਰਦੀ ਹੈ। ਤੁਹਾਨੂੰ ਦੱਸ ਦਈਏ ਕਿ ਪੂਰਾ ਦੇਸ਼ ਜਦੋਂ ਵਿਸ਼ਕਰਮਾ ਡੇ ਮਨਾ ਰਿਹਾ ਸੀ, ਉਦੋਂ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਇੱਕ ਹਾਦਸਾ ਹੁੰਦਾ ਤੇ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ, ਜਿਹਦਾ ਨਾਂ ਕੁਨਾਲ ਦੱਸਿਆ ਜਾ ਰਿਹਾ, ਉਹਨਾਂ ਦੀ ਡੈਥ ਹੋ ਗਈ, ਜਦਕਿ ਤਿੰਨ ਤੋਂ ਚਾਰ ਜਿਹੜੇ ਵਿਅਕਤੀ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਲੁਧਿਆਣਾ ਵੇਰਕਾ ਮਿਲਕ ਪਲਾਂਟ ਦੇ ਅੰਦਰ ਮੈਂ ਮੌਜੂਦ ਆ। ਤਸਵੀਰ ਇੱਕ ਵਾਰ ਜਿਹੜੀ ਆ ਤੁਹਾਨੂੰ ਦਿਖਾ ਦੇਣਾ। ਵੇਰਕਾ ਮਿਲਕ ਪਲਾਂਟ ਦੇ ਅੰਦਰ ਤੁਹਾਨੂੰ ਪਤਾ ਕਿ ਮਿਲਕ ਦਾ ਕੰਮ ਹੁੰਦਾ ਤੇ ਇਹ ਇੱਕ ਜਿਹੜਾ ਬਾਇਲਰ ਆ, ਇਹ ਬਾਇਲਰ ਦੇਰ ਰਾਤ ਫਟਦਾ ਵਾ ਤੇ ਇਸ ਦੇ ਫਟਣ ਦੇ ਨਾਲ ਜਿਹੜੀ ਵੱਡੀ ਘਟਨਾ ਹੁੰਦੀ ਆ। ਜੇਕਰ ਤੁਸੀਂ ਦੇਖੋ ਤਾਂ ਚਾਰੇ ਪਾਸੇ ਤੁਹਾਨੂੰ ਜਿਹੜੇ ਕੱਚ ਦੇ ਟੁਕੜੇ ਨੇ ਉਹ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਬਾਇਲਰ ਆ, ਇਹਦਾ ਕੰਮ ਗਰਮ ਹਵਾ ਦੇਣਾ ਹੁੰਦਾ ਵਾ, ਕਿਉਂਕਿ ਦੁੱਧ ਦਾ ਕੰਮ ਹੁੰਦਾ ਤਾਂ ਲਿਕਵਿਡ ਜਿਹੜਾ ਦੁੱਧ ਆ ਉਸ ਨੂੰ ਗਰਮ ਹਵਾ ਦਵਾ ਕੇ ਉਸ ਨੂੰ ਜਿਹੜਾ ਪਾਊਡਰ ਦੇ ਵਿੱਚ ਉਹ ਕਨਵਰਟ ਕੀਤਾ ਜਾਂਦਾ। ਲੇਕਿਨ ਇੱਕ ਵਿਅਕਤੀ ਜਿਹੜਾ ਅਟੈਂਡੈਂਟ ਹੁੰਦਾ, ਉਹਦੀ ਜਾਨ ਜਾਂਦੀ ਹੈ ਤੇ ਹਾਦਸਾ ਕਿੰਨਾ ਵੱਡਾ ਸੀ ਇਹ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਬਾਇਲਰ ਦਾ ਉੱਪਰ ਵਾਲਾ ਢੱਕਣ ਆ ਜਿਹੜਾ ਪੂਰੇ ਤਰੀਕੇ ਦੇ ਨਾਲ ਅਲੱਗ ਹੋ ਗਿਆ, ਸਤੀਗ੍ਰਸਤ ਤੁਸੀਂ ਕਹਿ ਸਕਦੇ ਹੋ, ਥਾਂ ਥਾਂ ਤੋਂ ਟੁੱਟ ਗਿਆ ਤੇ ਜਿਹੜਾ ਸ਼ਟਰ ਆ ਇਸ ਦਾ ਮੇਨ, ਤੁਸੀਂ ਕਹਿ ਸਕਦੇ ਹੋ ਉਸ ਦਾ ਮੇਨ ਸ਼ਟਰ ਸੀਗਾ, ਉਹ ਪੂਰੀ ਤਰੀਕੇ ਦੇ ਨਾਲ ਉਖੜ ਕੇ ਇੱਥੇ ਵੱਖ ਹੋ ਗਿਆ। ਫਾਇਰ ਵਿਭਾਗ ਦੇ ਕਰਮਚਾਰੀ ਦੇਰ ਰਾਤ ਪਹੁੰਚਦੇ ਨੇ, ਇੱਥੇ ਰੈਸਕਿਊ ਆਪਰੇਸ਼ਨ ਚਲਾਇਆ ਜਾਂਦਾ। ਹੁਣ ਵੀ ਜਿਹੜੀ ਤਫਤੀਸ਼ ਆ ਕੀਤੀ ਜਾ ਰਹੀ ਹੈ, ਲੇਕਿਨ ਹਲੇ ਤੱਕ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਹਦੇ ਮੁਤਾਬਿਕ ਇੱਕ ਵਿਅਕਤੀ ਦੀ ਡੈਥ ਹੋ ਚੁੱਕੀ ਆ ਤੇ ਤਿੰਨ ਤੋਂ ਚਾਰ ਜਿਹੜੇ ਨੇ ਹਲੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਕੀ ਨਾਮ ਤੁਹਾਡਾ?
ਨਿਰਮਲ ਸਿੰਘ ਹੈ ਜੀ, ਸਿਕਿਉਰਿਟੀ ਇੰਚਾਰਜ, ਮੈਂ ਇੱਥੇ ਕੰਮ ਕਰਦਾ।
ਜੀ। ਤੁਹਾਡੀ ਨਾਈਟ ਦੀ ਡਿਊਟੀ ਸੀਗੀ?
ਨਹੀਂ, ਮੇਰੀ ਦਿਨੇ 9 ਤੋਂ 5 ਹੁੰਦੀ।
ਠੀਕ। ਕੀ ਹਾਦਸਾ ਹੋਇਆ ਇੱਥੇ?
ਹਾਦਸੇ ਦੇ ਬਾਰੇ ਹੁਣ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਜੋ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ।
ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਵਿਸ਼ਕਰਮਾ ਡੇ ਕਿਉਂਕਿ ਸੀਗਾ ਤਾਂ ਛੁੱਟੀ ਹੋਣੀ ਚਾਹੀਦੀ ਸੀ। ਕਿਸ ਤਰੀਕੇ ਦਾ ਇੱਥੇ ਕੰਮ ਕਰਦਾ ਸਿਸਟਮ?
ਵਿਸ਼ਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ। ਜੀ। ਇਹ 24 ਘੰਟੇ ਹਾਜ਼ਰ ਅੰਦਰ ਫੈਕਟਰੀ 'ਚ। ਦੁੱਧ ਸਾਡਾ 24 ਘੰਟੇ ਚੱਲਦਾ, ਠੀਕ ਆ। ਅਸੈਂਸ਼ੀਅਲ ਸਰਵਿਸ 'ਚ ਆਉਂਦੇ ਆ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ। ਜਿਹੜੇ ਫੈਕਟਰੀ 'ਚ ਨੇ ਬੰਦੇ,
ਜਿਹੜੇ ਬੰਦੇ ਕੁਝ ਜ਼ਖਮੀ
ਟੈਕਨੀਕਲ ਬੰਦੇ ਨੇ ਨਾ ਜਿਹੜੇ, ਉਹਨਾਂ ਨੂੰ ਆਉਣਾ ਪੈਂਦਾ। ਜ਼ਖਮੀ ਵਜੇ ਤਕਰੀਬਨ 10:30, 10:45 ਵਜੇ ਹੋਇਆ ਕੱਲ੍ਹ। ਜ਼ਖਮੀ ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਜ਼ਖਮੀ ਕਿਹੜੇ ਹਸਪੀਟਲ ਲੱਗਾ ਜੀ?
ਉਹ ਡੀਐਮਸੀ, ਡੀਐਮਸੀ।
ਜਿਹੜੇ ਕੁਨਾਲ ਜੈਨ ਜਿਹਨਾਂ ਦੀ ਡੈਥ ਹੋਈ, ਕਿੰਨੀ ਦੇਰ ਤੋਂ ਉੱਥੇ ਕੰਮ ਕਰਦੇ?
ਉਹਨੂੰ ਹੋ ਗਿਆ ਮੇਰਾ ਖਿਆਲ 20 ਸਾਲ, 20-25 ਸਾਲ ਹੋ ਗਏ ਹੋਣੇ।
ਯਾਨੀ ਕਿ 40 ਦੇ ਨੇੜੇ ਤੇੜੇ ਉਹਨਾਂ ਦੀ ਏਜ ਹੋਏਗੀ।
ਹਾਂ, 40-42 ਦੇ ਨੇੜੇ ਤੇੜੇ ਏਜ ਹੋ ਗਈ।
ਠੀਕ।